ਦੱਸੋ, ਟਰਬੋ ਟਰੈਕਟਰ ਨੂੰ ਕਾਮਯਾਬ ਹੈਗੀ ਕਿ ਨਹੀਂ ਹੈਗੀ?
ਨਹੀਂ ਹੈਗੀ।
ਹਾਂ, ਟਰਬੋ ਲਾਉਣੀ ਨੀ ਚਾਹੀਦੀ।
ਲਾਉਣੀ ਨਹੀਂ ਚਾਹੀਦੀ।
ਜਿਹੜਾ ਜਿਹਨੇ ਲਾਈ ਉਹਨਾਂ।
ਲੋ ਵੀ ਮਿੱਤਰੋ, ਆ ਜੇ ਪੰਦਰਾਂ ਐਚ ਪੀ ਵਾਲੀ ਬਹੱਤਰ ਨੰਬਰ। ਅਸਲ ਕਿਤੇ ਫੇਰ ਤਾਂ ਆਪਾਂ ਹਾਲੈਂਡ ਤੇ ਲਾ ਦਾਂਗੇ।
ਅੱਛਾ।
ਠੀਕ ਆ।
ਤੁਸੀਂ ਰਹਿਣ ਹੀ ਦਿਓ ਭਰਾਵਾ, ਸੇਠ ਤੁਹਾਡੇ ਗੜੀ ਹੱਥ ਜੋੜੇ ਆ। ਬਿਲਕੁਲ ਲਾਗੇ ਇਹਨੂੰ ਨਾ ਚਾਬੀ ਤੱਕ ਨਹੀਂ ਲਾਉਣੀ।
ਤੇ ਸਾਨੂੰ ਤੇ ਗਈ ਅਕਲ ਆ ਤੇ ਤੁਹਾਨੂੰ ਅਸੀਂ ਆਪਣਾ ਤਜਰਬਾ ਦੱਸਦੇ ਆਂ
N P C L.
ਹੋ ਜਾਣਾ।
ਵੀ ਜੇ ਪਿਸਟਨ ਕਰਾਓ ਚੇਂਜ, ਨੋਜ਼ਲਾਂ, ਪੰਪ, ਰੇਡੀਏਟਰ, ਇੰਟਰਕੂਲਰ, ਇੰਨੀਆਂ ਚੀਜ਼ਾਂ ਲਾ ਕੇ ਐਨ ਘੁਮਾਵਾਂਗੇ ਇੱਧਰ ਨੂੰ ਤੇ ਇਹ ਤੇਲ ਘਟਣਾ।
ਇਹ ਕਿਹਦੇ ਤੇ ਆਉਣ
ਤੇ ਜੇ ਆਪਾਂ ਇੱਧਰ ਨੂੰ ਘੁਮਾਵਾਂਗੇ, ਯਾਨੀ ਕੱਸਾਂਗੇ ਨਟ। ਆ ਹੁਣ ਆਪਾਂ ਤੇਲ ਲੱਗਿਆ ਇਹਦਾ
ਓਹੋ, ਆ ਮੇਰੇ ਡੈਡੀ ਜੀ ਸੱਚ।
ਘਟਾਉਣ ਯਾਰ।
ਹਾਂ, ਹੈਗੀ ਹੈ ਨਾ, ਹੈਗੀ ਆ।
ਉਹ ਹੈਗੀ ਆ।
ਇਹ ਪਲੇਟ ਕਟਾ ਕੇ ਬਣਾਉਣੀ ਪੈਣੀ ਆ। ਉਹ ਭੈਣ ਚੋਦ ਨੇ ਬੱਤੀ ਬੰਦ ਹੀ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ।
ਉਹ ਆਧਾਰ ਕਾਰਡ ਤੇਰਾ ਆਇਆ, ਉਹ ਐਨ ਪੀ ਸੀ ਕਰਾ ਕੇ ਆ।
ਤੇ ਗੱਲ ਆ ਮਿੱਤਰੋ ਤੁਹਾਡੇ ਕੰਮ ਦੀ, ਵੀਡੀਓ ਵੇਖਿਓ ਸਾਰੀ, ਠੀਕ ਆ ਨਾ?
ਹਾਂ।
ਆ ਲੱਗੀ ਜੇ ਲੱਥਣ ਟਰਬੋ।
ਮੈਂ ਤਾਂ ਤੇਰੇ ਨਾਲ ਹੀ ਕਰਾ। ਉਹ ਨਹੀਂ ਹੋਇਆ ਤੇਰਾ।
ਤੇ ਪਹਿਲਾਂ ਤੇ ਮਾੜਾ ਜਿਹਾ ਇੰਜਣ ਦਾ ਵਿਖਾਇਓ ਹਾਲ।
ਮੈਂ ਮਲਕੀਤ ਦਾ ਕਾਇਆ ਕਹਾਣੀ।
ਉਹ ਯਾਰ, ਤਾਂ ਤੁਸੀਂ ਖਾਤਾ ਜਿਹੜਾ ਨੈਸ਼ਨਲ ਬੈਂਕ ਦਾ ਦੇ ਦਿੱਤਾ ਵਾ, ਨੈਸ਼ਨਲ ਦਾ ਤੁਹਾਡਾ ਨਹੀਂ ਹੋਇਆ।
ਪਰਲੇ ਬੰਨੇ ਹਾਲ ਗਿਆ ਮਾੜਾ ਜਿਹਾ, ਪਰਲੇ ਬੰਨੇ।
ਅਪਡੇਟ।
ਅਪਡੇਟ ਨਹੀਂ, ਐਨ ਪੀ ਸੀ। ਹੂੰ।
ਉਹ ਮਲਕੀਤ ਦੀ ਘਰ ਦੀ ਉਦੋਂ ਉਹਨਾਂ ਦਾ
ਠੀਕ ਆ।
ਉਹਦਾ ਅਹ, ਦੂਜਾ ਖਾਤਾ ਨੰਬਰ ਵੀ ਅਪਡੇਟ ਕਰਾਉਣ ਵਾਲਾ ਵਾ ਤੇ ਆਧਾਰ ਕਾਰਡ ਵੀ ਅਪਡੇਟ।
ਲੋ ਜੀ, ਵੇਖ ਲਓ ਹਾਲੇ ਦਾ ਸਾਰਾ ਹੈਡ ਲੀਕ ਕਰਦਾ ਪਿਆ ਵਾ।
ਨਹੀਂ, ਮੈਂ ਮਿਲਿਆ।
ਬੰਦ ਕਰ ਲੈਣਾ।
ਉਹ ਕਿਹੜਾ ਹੋ ਗਿਆ?
ਗੱਲ ਇਦਾਂ ਵਾ ਵੀ ਟਰਬੋ ਲੱਗੀ ਸੀ ਹਾਈ ਬੂਸਟ ਪੰਦਰਾਂ ਐਚ ਪੀ ਵਾਲੀ,
ਦਾਰੂ ਇਹਦਾ ਕੱਲ ਉਹਨਾਂ
ਐਨ ਪੀ ਸੀ ਐਲ।
ਠੀਕ ਹੈ?
ਹਾਂਜੀ।
ਤੇਰਾਂ
ਤੇ ਸਾਨੂੰ ਤੇ ਗਈ ਅਕਲ ਆ ਤੇ ਤੁਹਾਨੂੰ ਅਸੀਂ ਆਪਣਾ ਤਜਰਬਾ ਦੱਸਦੇ ਆਂ
ਐਨ ਪੀ ਸੀ ਐਲ।
ਹੋ ਜਾਣਾ।
ਵੀ ਜੇ ਤੇ ਟਰਬੋ ਲਵਾਉਣੀ ਆ, ਠੀਕ ਆ, ਤੇ ਟਰਬੋ ਲਾਓ ਪੱਚੀ ਨੰਬਰ ਓਰੀਜਨਲ,
ਹੋ ਜਾਣਾ।
ਓਰੀਜਨਲ,
ਨਾ ਕਿ ਮੋਡੀਫਾਈ ਕਰਾ ਕੇ,
ਪਿੰਦਰ ਦੀ ਘਰ ਦੀ
ਹੂੰ।
ਠੀਕ ਆ?
ਭਾਲ ਕਰਨਾ ਉਹਦਾ ਕਰਕੇ ਲੱਥਾ ਵਾ ਤੇ ਜੇ ਪਿੰਦਰ ਦੀ ਘਰ ਦੀ ਦਾ ਵੀ ਨਹੀਂ ਹੋਇਆ ਨਾ, ਫੇਰ ਨਹੀਂ ਹੋਣਾ।
ਜੇ ਸ਼ੌਂਕ ਆ ਟਰਬੋ ਲਾਉਣ ਦਾ, ਤੇ ਜੇ ਸ਼ੌਂਕ ਆ ਲਾਉਣ ਦਾ ਹਾਈ ਬੂਸਟ, ਪਿਸਟਨ ਕਰਾਓ ਚੇਂਜ, ਨੋਜ਼ਲਾਂ, ਪੰਪ, ਰੇਡੀਏਟਰ, ਇੰਟਰਕੂਲਰ, ਇੰਨੀਆਂ ਚੀਜ਼ਾਂ ਲਾ ਕੇ ਤੇ ਫੇਰ ਕਾਮਯਾਬ ਆ ਸੌਦਾ।
ਇਹ ਕਿਹਦੇ ਤੇ ਆਉਣ?
ਠੀਕ।
ਉੱਦਾਂ ਬਿਲਕੁਲ ਸੌਦਾ ਫੇਲ ਆ। ਆਹ ਲਾ ਕੇ ਲੱਗੇ ਰੱਖਣ, ਇੱਥੇ ਚਲਾਉਣਾ ਰੀਪਰ, ਠੀਕ ਆ? ਇਹ ਗੱਲ ਹੈਗੀ ਆ ਵੀ ਇਹ ਜਿਹੜੀ ਆ ਨਾ, ਉਹਨੂੰ ਚੱਲ ਸਕਦੀ ਆ ਇਹਨੂੰ, ਠੀਕ ਆ? ਇਹਨੂੰ ਚੱਲ ਸਕਦੀ ਆ ਇਹ। ਤੇ ਹੁਣ ਵੇਖੋ, ਜੇ ਸਾਡੇ ਮੰਤਰੀ ਜੀ ਮੰਨਣਗੇ,
ਇਹਦਾ ਸਾਲਿਓ ਹੈਂਡ ਇਹਨੂੰ ਵੀ ਹੈਂਡ ਹੁੰਦਾ
ਹਾਂ।
ਜੇ ਮੰਤਰੀ ਜੀ ਮੰਨਣਗੇ ਤੇ ਫੇਰ ਤਾਂ ਆਪਾਂ ਹਾਲੈਂਡ ਤੇ ਲਾ ਦਾਂਗੇ, ਠੀਕ ਆ?
ਅੱਛਾ।
ਨਹੀਂ ਨਹੀਂ, ਤੁਸੀਂ ਰਹਿਣ ਹੀ ਦਿਓ। ਇਹਨੂੰ ਦਾ ਭਰਾਵਾ ਸੇਠ ਤੁਹਾਡੇ ਗੜੀ ਹੱਥ ਜੋੜੇ ਆ, ਬਿਲਕੁਲ ਲਾਗੇ ਇਹਨੂੰ ਨਾ ਚਾਬੀ ਤੱਕ ਨਹੀਂ ਲਾਉਣੀ।
ਤੇ ਇਹਨੂੰ ਹੁਣ ਲਾ- ਦੇਣ ਲੱਗੇ ਆ ਲਾ।
ਇਹਨੂੰ ਆਖੋ ਇੰਨੇ ਫੰਡ ਪੈਸੇ
ਲਾ ਤੇ ਇਹ ਤੇ ਲੱਗਣ ਲੱਗੀ ਹਾਈ ਬੂਸਟਰ ਓਰੀਜਨਲ।
ਇਹ ਹੁਣ ਇਹ ਇਹ ਓਰੀਜਨਲ ਚੱਲਣਾ ਵਾ, ਠੀਕ ਆ।
ਹੂੰ
ਤੇ ਇਹ ਅਕਲ ਦੀ ਗੱਲ ਜੇ, ਜਿੰਨਾ ਜਿਹੜੇ ਲਵਾਉਣ ਨੂੰ ਫਿਰਨ ਡੇ ਆ ਨਾ ਵੀ ਹਾਂ ਅਸੀਂ ਟਰਬੋ ਲਵਾਉਣੀ ਆ, ਸੌਰਾ ਸੋਨਾਲੀਕਾ ਜਿਹਨੂੰ ਵੀ ਲਵਾਉਣੀ ਆ, ਤੇ ਆਹ ਆਪਣੇ ਕੋਲ ਪੀਸ ਵਿਕਾਊ ਆ, ਜਿਹੜੇ ਵੇਲੇ ਮਰਜ਼ੀ ਲੈ ਸਕਦਾ।
ਹੂੰ ਹੂੰ
ਨੰਬਰ ਅਸੀਂ ਦੇ ਦਾਂਗੇ ਇਹਦੇ ਡਿਸਪਲੇ ਤੇ, ਤੇ ਸਾਡੇ ਨਾਲ ਕਨੈਕਟ ਕਰ ਲੇ ਤੇ ਟਰਬੋ ਲਵੇ ਲੈ, ਠੀਕ ਆ।
ਹੂੰ ਹੂੰ ਠੀਕ ਹੈ ਜੀ।
ਆ ਤੁਹਾਡੇ ਸਾਹਮਣੇ ਹੁਣ ਲਾ ਗਿਆ, ਉਹ ਮਾਰਨੀ ਜੇ।
ਇਹ ਵੀ ਲਾ ਦੋ।
ਹੂੰ
ਲਾਉਣਾ ਪੈਣਾ।
ਹੋਰ ਕੋ
ਮੰਤਰੀ ਜੀ, ਦੱਸੋ ਟਰਬੋ ਟਰੈਕਟਰ ਨੂੰ ਕਾਮਯਾਬ ਹੈਗੀ ਕਿ ਨਹੀਂ ਹੈਗੀ?
ਹਾਂ, ਨਹੀਂ ਹੈਗੀ,
ਹਾਂ, ਟਰਬੋ ਲਾਉਣੀ ਨੀ ਚਾਹੀਦੀ।
ਕੋਈ ਫਾਇਦਾ ਨਹੀਂ ਆ
ਲਾਉਣੀ ਨਹੀਂ ਚਾਹੀਦੀ।
ਉਹ ਡਰੈ- ਉਹ ਤਾਂ ਜਿਹੜਾ ਜਿਹਨੇ ਲਾਈ ਉਹਨਾਂ।
ਅੰਦਰ।
ਇੰਨੇ ਕੁ ਦੀ ਹੈਗਾ ਪੁਰਜਾ।
ਆਇਆ ਆ ਪੱਟੀਆਂ ਦੀਆਂ ਲੈ ਦੇ
ਕਿੱਦਾਂ?
ਵੱਡੀ ਹੋਵੇ ਤੋਂ ਥੋੜੀ ਟਰਬੋ ਦੇ ਭੈਣ ਚੋਰ ਕਰੇ ਨਾ।
ਇਹਨਾਂ ਦੇ।
ਅਸਲ ਵਿੱਚ ਕੋਈ ਟੀਚਰ ਨਹੀਂ ਆ ਹੈਗਾ, ਕੰਮ ਸੁੱਟਣ ਵਾਲਾ ਹੀ ਆ। ਐ ਹੱਡ ਹੁੱਡ ਹੋਏ ਆ ਲੀਕ, ਤੇ ਪ੍ਰੈਸ਼ਰ ਇਹਦਾ ਇੰਨਾ ਜ਼ਿਆਦਾ ਵਾ ਵੀ ਹੋਰ ਮੇਰੇ ਹਿਸਾਬ ਨਾਲ ਸਾਲ ਇੱਕ ਚੱਲ ਜਾਂਦੀ ਨਾ ਤੇ ਰੁਪਈਆ ਚਾਲੀ ਪੰਜਾਹ ਹਜ਼ਾਰ ਹੋਰ ਲਾਉਣਾ ਪੈਣਾ। ਬਾਹਠ ਹਜ਼ਾਰ ਦੀ ਏ, ਚਾਲੀ ਪੰਜਾਹ ਹਜ਼ਾਰ ਹੋਰ ਹੋ ਗਿਆ ਨਾ ਸਵਾ ਲੱਖ। ਤੇ ਇਹ ਸਵਾ ਲੱਖ ਪੈਣਾ ਸੀ ਚੀਕਾਂ 'ਚ ਹੀ, ਸਿਰਫ ਚੀਕਾਂ ਜਿਹੜੀਆਂ ਨਾ ਵੱਜਦੀਆਂ, ਇਹ ਚੀਕਾਂ ਦੇ ਕਰਕੇ ਪੈਸੇ ਲੱਗੇ ਤੇ ਚੀਕਾਂ ਦੇ ਕਰਕੇ ਆਹ ਲੀਕ ਹੋਏ ਕੰਮ। ਤੇ ਸਾਡੀ ਤੇ ਸਲਾਹ ਇਹੋ ਹੀ ਆ ਵੀ ਟਰਬੋ ਟਰਬੋ ਨਾ ਲਵਾਓ, ਜੇ ਲਵਾਉਣੀ ਆ ਪੱਚੀ ਨੰਬਰ ਲਵਾਓ।
ਹੂੰ
ਤੇ ਰੀਪਰ ਤੇ ਹੁਣ ਟਰੈਕਟਰ ਚੱਲਣਾ, ਰੀਪਰ ਤੇ ਨਹੀਂ ਟਰਬੋ ਟਰਬੋ ਇਹ ਚੱਲਦੀ, ਤੇ ਪੱਚੀ ਨੰਬਰ ਵੀ ਨਹੀਂ ਚੱਲਦੀ ਅਸਲ ਦੇ ਵਿੱਚ। ਉਹ ਟਰਬੋ ਵਾਲੇ ਪਿਸਟਨ ਪਏ ਹੁਣ ਫੇਰ ਚੱਲਦੀ ਟ- ਪੱਚੀ ਨੰਬਰ ਵੀ।
ਓਏ ਬੰਦ ਕਰ ਮਾੜੇ।
ਹੂੰ
ਉੱਦਾਂ ਆਹ ਵੀਡੀਓ ਬਣਾਈ
ਕੀ
ਹਾਂ
ਉਹ ਸਰੀਏ ਦਾ ਮਸਲਾ ਹੀ ਕਰਦਾ।
ਹਾਂ
ਦੱਸਦਾ ਵਾ ਚਾਬੀ ਹੈਗੀ।
ਲਿਆ ਮੈਂ ਬਣਾ ਵੀਡੀਓ ਮਾੜੀ।
ਏਦਾਂ ਹੋਣਾ ਇਹਨੇ।
ਥੋੜਾ ਇਹਨਾਂ ਨਹੀਂ ਕੱਸੀ ਜਾਂਦੀ, ਵੱਡਾ ਪਲਾਸ ਹੋਵੇ ਤੇ ਫੇਰ ਕੱਸਿਆ ਨਾ।
ਚਿਲਮਰ ਦਾ ਦਾ ਪੰਮ।
ਮੜੀ ਕੱਢੀ ਵਿੱਚੋਂ। ਲੋ ਵੀ ਮਿੱਤਰੋ, ਆਹ ਜੇ ਪੰਦਰਾਂ ਐਚ ਪੀ ਵਾਲੀ ਬਹੱਤਰ ਨੰਬਰ, ਅਸਲ ਦੇ ਵਿੱਚ ਟਰਬੋ ਆਏ ਐਚ ਦੋ ਸੌ ਐਸ਼ਰ ਕੈਂਟਰ ਦੀ।
ਨਾ ਜਿਹੜਾ ਮੇਰਾ ਇੱਥੇ ਪਿਆ।
ਇਹ ਹੀਨੋ 'ਚ ਵੀ ਆਉਂਦੀ ਚਾਰ ਸਿਲੰਡਰ 'ਚ, ਤੇ ਇਹ ਆ ਪੰਦਰਾਂ ਐਚ ਪੀ ਵਾਲੀ, ਠੀਕ ਆ। ਤੇ ਇਹ ਦਿੱਤੀ ਜੇ ਲਾਹ ਤੇ ਟਰੈਕਟਰ ਕਰਤਾ ਜੇ ਬਿਲਕੁਲ ਓਰੀਜਨਲ ਏਜੰਸੀ ਫਿਟਡ। ਇਹ ਕਲੀਨਰ ਲਾਈਨ ਤਾਂ ਸੁੱਕਾ ਤੇ ਤੇਲ ਦੀ ਇਹਦੀ ਬਸ ਸੈਟਿੰਗ ਰਹਿ ਗਈ ਕਰਨ ਵਾਲੀ।
ਲੀਡਰ ਮਾਲ KISSAN ਭਰਾਓ।
ਤੇ ਕੀਤਾ ਇਹਨੂੰ ਤਾਂ ਵੀ ਇਹਨੂੰ ਚਲਾਉਣਾ ਰੀਪਰ ਤੇ, ਤੇ ਰੀਪਰ ਤੇ ਗੱਲਬਾਤ ਫਿਰ ਟਰਬੋ ਦੇ ਨਾਲ ਨਹੀਂ ਬਣਨੀ। ਟਰਬੋ ਨੇ ਇੰਜਣ ਜਿਹੜਾ ਵਾ ਮਲ ਦੇਣਾ।
ਆ ਲੈਣਾ ਲਿਆ
ਆ ਵੇਖ ਲਓ ਪਹਿਲਾਂ ਕੀ ਹਾਲ ਬਣਾਇਆ ਵਾ, ਐ ਪੂਰਾ ਤੇਲ ਚੋਣ ਡਿਆ ਸਾਡੇ ਚੋਂ।
ਆ
ਥੋੜਾ ਬਾਪੂ ਪਾ ਦੇ ਤੇ
ਇਹ ਸਾਰੇ ਟਰਬੋ ਦੇ ਕੰਮ ਆ।
ਆ ਜਾਣਾ। ਇੱਥੋਂ ਤਾਂ ਨਹੀਂ ਵਗਦਾ। ਹੂੰ ਉਹ ਤਾਂ ਹੀ ਆਉਂਦਾ ਹੈ। ਆਹੋ ਉਦਣ। ਇਹ ਹੋਣੀ ਕਿੱਥੋਂ ਆਉਂਦਾ ਇਹਨੇ ਫਿਰ ਕਿੱਥੋਂ ਆਉਂਦਾ?
ਨਹੀਂ, ਮੈਂ ਕਿਹਾ ਨਟ ਲੱਗੇ ਆ ਗਲਤ ਏ। ਇਹ ਜਿਹੜੇ ਨਟ ਹੁੰਦੇ ਨਾ ਆੜੇ ਬਰੀਕ ਬਰੀਕ,
ਹੂੰ।
ਉਹ ਪ੍ਰੈਸ਼ਰ ਮਾਰ ਦੇਣਾ ਇਹ ਪਤਾ ਲੱਗਣਾ ਹੁਣ।
ਇਹ ਲੱਗਦੇ ਉੱਤੇ।
ਆ ਪਲੇਟ ਨਾਲ ਆਇਓ, ਇਦਾਂ ਕੱਸ ਲਓ ਪਹਿਲਾਂ ਹੋਰ। ਹਾਂ, ਪਾਣੀ ਮਾਰਿਆ ਵੇਖਿਓ, ਫਿਰ ਹੈਡ ਜਾਉਂਦਾ, ਫਿਰ ਉਹਦਾ ਜੈਨ ਜਿਹਾ ਪੈਣਾ।
ਪਾਣੀ ਮਾਰੀਏ। ਹੂੰ।
ਇਹ ਜੈਨ ਹੈਗਾ ਵੀ ਆ ਮੇਰੇ ਹਿਸਾਬ ਨਾਲ, ਮੈਂ ਵੇਖਿਆ ਇੱਕ ਦਿਨ ਘਰ ਪਿਆ ਕਿਤੇ। ਫਿਰ ਤਾਰ ਲੈ ਜਾਈਦਾ ਲੱਗਦਾ। ਇਹ ਕਿਤੇ ਲਿਆਂਦੀ ਹੋਣੀ ਆ ਵੀ ਕਿਤੇ, ਪਤਾ ਨਹੀਂ ਕੁਛ ਪਾ ਲਿਆ ਹੋਣਾ।
ਇੱਧਰ ਬਣਾ। ਲਓ ਵੀ ਮਿੱਤਰੋ, ਇਹਦਾ ਹੁਣ ਕਰਨ ਲੱਗੇ ਆ ਪੰਪ ਦੀ ਸੈਟਿੰਗ। ਟਰਬੋ ਦੇ ਹਿਸਾਬ ਨਾਲ ਪੰਪ ਦੀ ਸੈਟਿੰਗ ਸੀ ਇਹਦੀ।
ਇਹ ਬੜਾ ਪਾਣੀ ਵਰਗਾ ਨਿਕਲਿਆ ਈ।
ਧੂੰਆਂ ਬੜਾ ਮਾਰਦਾ ਯਾਰ। ਡੀਜ਼ਲ ਤਾਂ ਨਹੀਂ ਰਲਦਾ ਕਿਤੇ?
ਰੀਅਲ ਰਲਦਾ ਵਾ, ਰੀਅਲ ਰਲਦਾ ਵਾ।
ਹੈਂ, ਰਲਦਾ ਤਾਂ ਹੀ ਆ।
ਹੂੰ।
ਥੱਲੇ ਬਾਟਾ ਡਾਲਣੇ ਸੀ।
ਇਹ ਹੁਣ ਧੂੰਆਂ ਇਹਨੂੰ ਮਾਰਨੋਂ ਹਟਾਉਣਾ ਵਾ। ਨਟ ਸਾਂਭੇ ਤੈਨੂੰ ਅੱਗੇ ਵਾਲੇ
ਹੂੰ।
ਲਿਆ ਯਾਰ, ਮੈਂ ਭੇਜ ਕਰ। ਬਾਕੀ ਸਾਰੇ ਵੀਰਾਂ ਨੂੰ ਮੈਂ ਦੱਸ, ਆਹ ਜਿਹੜਾ ਨਟ ਵਾ ਨਾ, ਇਹ ਤੇ ਮਾੜਾ ਜ਼ੂਮ ਕਰੀ।
ਹੂੰ।
ਆਹ ਨਟ ਆ, ਇਹ ਤੋਂ ਤੇਲ ਵਾਧਾ ਘਟਦਾ ਆ। ਆਹ ਜਿਹੜਾ ਪੇਚਕਸ ਵਾਲੇ ਨਟ ਵਾ ਨਾ, ਆਹ ਵਾਲੀ ਚੂੜੀ, ਜੇ ਇਹਨੂੰ ਆਪਾਂ ਐਨ ਘੁਮਾਵਾਂਗੇ ਇੱਧਰ ਨੂੰ ਤੇ ਇਹ ਤੇਲ ਘਟਣਾ, ਤੇ ਜੇ ਆਪਾਂ ਇੱਧਰ ਨੂੰ ਘੁਮਾਵਾਂਗੇ, ਯਾਨੀ ਕੱਸਾਂਗੇ ਨਟ, ਤੇ ਫੇਰ ਤੇਲ ਇਹ ਵਧਣਾ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਤੇਲ ਟਰੈਕਟਰ ਦਾ ਵਧਾਉਣਾ ਜਾਂ ਘਟਾਉਣਾ ਵਾ, ਉਹ ਵੱਧ ਤੋਂ ਵੱਧ ਇੱਕ ਚੂੜੀ ਜਾਂ ਅੱਧੀ ਚੂੜੀ ਵਧਾਵੇ ਸਿੰਪਲ ਦਾ। ਟਰਬੋ ਵਾਲੇ ਦਾ ਤਾਂ ਚਲੋ ਜਿੰਨਾ ਟਰਬੋ ਚੱਲਦੀ ਆ ਉਨਾ ਕੋਈ ਵਧਾਈ ਜਾਵੇ, ਪਰ ਸਿੰਪਲ ਦਾ ਅੱਧੀ ਚੂੜੀ ਜਾਂ ਇੱਕ ਚੂੜੀ ਵਧਾਵੇ, ਇਹ ਤੋਂ ਵੱਧ ਤੇਲ ਨਾ ਵਧਾਵੇ। ਆ ਤੁਹਾਡੇ ਸਾਹਮਣੇ ਹੁਣ ਕਰਨ ਲੱਗੇ ਸੈਟਿੰਗ ਇਹਦੀ।
ਇਦਾਂ ਪਾ ਕੇ ਪਾਣਾ ਤੇ ਪੇਚਕਸ ਪਾ ਕੇ ਤੇ
ਇਹ ਵਾਈਟ ਵਾ ਓਏ, ਆ ਵਾਈਟ
ਆਹੋ।
ਇਹ ਕਿੱਥੇ ਲੈਂਦੀ?
ਪਤਾ ਨਹੀਂ।
ਨਹੀਂ, ਇੱਕ ਰੈੱਡ ਲੈਂਦੀ ਮੈਂ ਕੱਲ।
ਉਹ ਮੇਰੀ।
ਮੈਂ ਲੈਂਦੀ ਆ।
ਆ ਹੁਣ ਆਪਾਂ ਤੇਲ ਲੱਗੇ ਆ ਇਹਦਾ
ਓਹੋ, ਆ ਮੇਰੇ ਵਾਲੀ ਹੈ ਸੱਚ।
ਕਟਾਉਣ। ਜਰਮਨ ਓਏ
ਆ ਵਾਈਟ ਤੇ ਮੈਂ ਰੀਪਰ ਦੇ ਫੁੱਲ ਨੂੰ ਦਿੱਤੀ।
ਓਏ, ਟਰੈਕਟਰ ਸਟਾਰਟ ਕਰ,
ਹਾਂ ਹਾਂ, ਆ ਗਿਆ।
ਵੇਖਾਂਗੇ ਵੀ ਕਿੰਨਾ ਧੂੰਆਂ ਮਾਰਦਾ ਟਰੈਕਟਰ। ਚੜ, ਪੂਰੀ ਡਿਟੇਲ ਚ ਦਵਾਂਗੇ ਵੀਡੀਓ ਸਾਰੀ।